ਪੱਕੇ ਥਾਂ ਤੇ ਸਫਾਈ ਕਰ ਕਰ ਜਮਾਂ ਅੱਕ ਜਾਂਦੀ ਹਾਂ। ਜੇ ਕਿਤੇ ਪਾਣੀ ਡੁੱਲ ਜੇ ਤਾਂ ਪੋਚਾ, ਚਾਹ ਡੁੱਲ ਜੇ ਤਾਂ ਪੋਚਾ, ਜੇ ਕੋਈ ਪੈੜਾਂ ਕਰਦੇ ਤਾਂ ਪੋਚਾ। ਸਾਰਾ ਦਿਨ ਲੜਾਈ ਦਾ ਹੀ ਰਹਿੰਦਾ ਬਸ। ਅੱਗੇ ਮੌਜ ਹੁੰਦੀ, ਕੱਚੇ ਘਰ ਹੁੰਦੇ, ਕੱਚੇ ਕੋਠੇ ਹੁੰਦੇ, ਕੱਚੇ ਵਿਹੜੇ ਹੁੰਦੇ, ਕੱਚੀਆਂ ਗਲੀਆਂ ਹੁੰਦੀਆਂ, ਕੱਚੇ ਮਕਾਨ ਹੁੰਦੇ, ਨਾ ਕੋਈ ਡੁੱਲ ਡੁਲਾਈ ਦਾ ਰੌਲਾ ਸੀ। ਕੋਈ ਪਾਣੀ ਡੁੱਲੀ ਜਾਵੇ, ਚਾਹ ਡੁੱਲੀ ਜਾਵੇ, ਕੋਈ ਚੱਕਰ ਨਹੀਂ। ਆਹ ਦੇਖੋ, ਹੁਣ ਇੱਥੇ ਕੱਚਾ ਵਿਹੜਾ ਹੈਗਾ ਇੰਨਾ ਕੁ, ਤੇ ਇਹ 'ਚ ਪਾਣੀ ਛਿੜਕੋ ਮਾੜਾ ਜਿਹਾ ਤਾਂ ਬੌਂਕਰ ਮਾਰੋ, ਆਥਣ ਤੱਕ ਇਹਦੇ ਕਨੀ ਝਾਕਣ ਦੀ ਲੋੜ ਨਹੀਂ ਹੈਗੀ, ਚਾਹੇ ਇੱਥੇ ਪਾਣੀ ਡੁੱਲੀ ਜਾਵੇ, ਚਾਹੇ ਇੱਥੇ ਚਾਹ ਡੁੱਲੀ ਜਾਵੇ। ਤੇ ਜੇ ਇਹੀ ਜੇ ਪੱਕੇ ਫਰਸ਼ ਤੇ ਮਾੜਾ ਜਿਹਾ ਵੀ ਕੋਈ ਪਾਣੀ ਡੁੱਲ ਜੇ, ਪਹਿਲਾਂ ਤਾਂ ਲੱਤ ਬਾਂਹ ਅਗਲੇ ਦੀ ਟੁੱਟਦੀ ਟੁੱਟਦੀ ਆ, 10 ਵਾਰੀ ਅਗਲਾ ਡਿੱਗੂਗਾ, ਕਿਉਂਕਿ ਤਿਲਕਣਾ ਵਾਲਾ ਹੁੰਦਾ ਗਾ। ਇਹ ਆਪਾਂ ਦੇਖ ਦਿਖਾਈ ਦੇ ਚੱਕਰ 'ਚ ਸੱਚੀ ਬਸ ਉਹੀ ਗੱਲ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪੁਰਾਣਾ ਵਿਰਸਾ ਆਪਣਾ ਵੀ ਖਤਮ ਹੀ ਹੋਈ ਜਾਂਦਾ। ਇਹ ਆਪਣਾ ਇੰਨਾ ਕੁ ਕੱਚਾ ਵਿਹੜਾ ਹੈਗਾ, ਇਹ ਆਪਾਂ ਨੇ ਰੱਖਿਆ ਗਾ ਜਾਣ ਕੇ ਵੀ ਇਹਨੂੰ ਆਪਾਂ ਪੱਕਾ ਨਹੀਂ ਕਰਾਉਂਦੇ, ਸੋਹਣਾ ਲੱਗਦਾ ਗਾ। ਤੇ ਜਦੋਂ ਹੁਣ ਇੱਥੇ ਮੰਜੇ ਡਾਹ ਕੇ ਬਹਿੰਦੇ ਆ ਨਾ, ਬਹੁਤ ਬਾਹਲਾ ਹੀ ਵਧੀਆ ਸਕੂਨ ਮਿਲਦਾ ਗਾ, ਜਾਣੀ ਕਿ ਕਿਵੇਂ ਇੱਥੇ ਜਵਾਕ ਖੇਡੀ ਜਾਣ। ਹੁਣ ਜੇ ਕਈ ਵਾਰ ਦੇਖੋ ਜਵਾਕਾਂ ਨੂੰ ਆਪਾਂ ਕਹਿੰਦੇ ਨਾ ਅਲਰਜੀ ਹੋ ਗਈ, ਇਹ ਅਲਰਜੀ ਤਾਂ ਹੀ ਹੁੰਦੀ ਹੈ ਜਦੋਂ ਆਪਾਂ ਉਹਨਾਂ ਨੂੰ ਮਿੱਟੀ ਦੇ ਵਿੱਚ ਖੇਡਣ ਨਹੀਂ ਦਿੰਦੇ। ਜੇ ਆਪਾਂ ਜਵਾਕਾਂ ਨੂੰ ਮਿੱਟੀ ਦੇ ਵਿੱਚ ਖੇਡਣ ਦਈਏ, ਕਦੇ ਉਹਨਾਂ ਨੂੰ ਅਲਰਜੀ ਨਹੀਂ ਹੁੰਦੀ, ਕਦੇ ਉਹਨਾਂ ਨੂੰ ਚਾਮੜੀ ਦਾ ਰੋਗ ਨਹੀਂ ਹੁੰਦਾ, ਕਦੇ ਵੀ। ਇਹ ਮਿੱਟੀ 'ਚ ਇੰਨੇ ਜ਼ਿਆਦੇ ਗੁਣ ਆਗੇ। ਅੱਗੇ ਦੇਖੋ ਜਵਾਕ ਐਡੇ ਐਡੇ ਮਿੱਟੀਆਂ 'ਚ ਹੀ ਖੇਡਦੇ ਹੁੰਦੇ, ਕਦੇ ਕਿਸੇ ਨੂੰ ਚਮੜੀ ਦਾ ਰੋਗ ਨਹੀਂ ਹੁੰਦਾ ਸੀ, ਕਦੇ ਕਿਸੇ ਨੂੰ ਅਲਰਜੀ ਨਹੀਂ ਸੀ ਹੁੰਦੀ। ਹੁਣ ਤੁਸੀਂ ਪਿੰਡਾਂ ਦੇ ਜਵਾਕ ਤਾਂ ਹਜੇ ਵੀ ਬਚੇ ਆ, ਪਰ ਜਿਹੜੇ ਸ਼ਹਿਰਾਂ ਵਾਲੇ ਆ ਗਏ, ਉਹ ਤਾਂ ਨਾ ਜਮੀ ਬਸ ਕਿਸੇ ਨੂੰ ਅਲਰਜੀ ਹੋ ਗਈ, ਕਿਸੇ ਨੂੰ ਚਮੜੀ ਦਾ ਰੋਗ ਹੋ ਗਿਆ, ਤੇ ਬਸ ਆਹੀ ਬਿਮਾਰੀਆਂ ਹੀ ਚੱਲੀ ਜਾਂਦੀਆਂ ਨੇ। ਤਾਂ ਕਰਕੇ ਮਿੱਟੀ ਜਿਹੜਾ ਕੱਚਾ ਵਿਹੜਾ ਰੱਖਣਾ ਬਹੁਤ ਜ਼ਰੂਰੀ ਹੈਗਾ। ਚਾਹੇ ਥੋੜ੍ਹਾ ਰੱਖ ਲਓ, ਦੋ ਮੰਜਿਆਂ ਜਿੰਨਾ ਰੱਖ ਲਓ, ਪਰ ਕੱਚਾ ਵਿਹੜਾ ਘਰ ਵਿੱਚ ਜ਼ਰੂਰ ਰੱਖੋ, ਕਿਉਂਕਿ ਇੱਥੇ ਜਿਵੇਂ ਹੁਣ ਨਿੱਕੇ ਜਵਾਕ ਹੁੰਦੇ ਆ, ਉਹ ਖੇਡਣ ਮਿੱਟੀ ਦੇ ਵਿੱਚ, ਤੇ ਜਦੋਂ ਖੇਡਣਗੇ ਦੇਖੋ ਕੋਈ ਉਹਨਾਂ ਨੂੰ ਕੋਈ ਅਲਰਜੀ ਨਹੀਂ ਹੋਊ ਤੇ ਕੋਈ ਉਹਨਾਂ ਨੂੰ ਸਕਿਨ ਦੀ ਪ੍ਰੋਬਲਮ ਨਹੀਂ ਹੋਊਗੀ। ਇਸ ਤਰ੍ਹਾਂ ਵਿਹੜਾ ਜ਼ਰੂਰ ਰੱਖਿਆ।